ਉਹ ਆ ਗਏ।
ਉਹ ਡੈਡੀ, ਉਹ ਆਪਣੇ ਉਹ ਚੋਂ ਵੀ ਕੱਢਦਾ ਵਾ ਕੁਛ।
ਬੀਤੀ ਰਾਤ ਮਾਨ ਟਰੇਡਰਜ਼ ਦੇ ਘਰ ਦੇ ਬਾਹਰ ਖੜੇ ਚਾਰ ਟਿੱਪਰਾਂ ਵਿੱਚੋਂ ਚੋਰ ਅੱਠ ਬੈਟਰੀਆਂ ਚੋਰੀ ਕਰਕੇ ਲੈ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰ ਨੇ ਪੂਰਾ ਇੱਕ ਘੰਟਾ ਲਗਾ ਕੇ ਚੋਰੀ ਕੀਤੀ। ਸਿਰ ਤੇ ਪਰਨਾ ਤੇ ਮੂੰਹ ਤੇ ਕਪੜਾ ਲਪੇਟਿਆ ਚੋਰ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਇਆ ਹੈ।
ਜੀ, ਮੇਰਾ ਨਾਮ ਗੋਲਡੀ ਹੈ। ਮੈਂ ਭੁਕਰੇ ਪਿੰਡ ਤੋਂ ਲਾਗੇ ਕਿਲੋਮੀਟਰ ਤੇ ਮੇਰਾ ਪਿੰਡ ਹੈ, ਉੱਥੋਂ ਰਹਿਣ ਵਾਲਾ ਵਾਂ। ਔਰ ਇਹ ਮੇਰਾ ਦੋਸਤ ਹੈ ਮਾਨ, ਤੇ ਇੱਥੇ ਇਹਨਾਂ ਦਾ ਮਕਾਨ ਵੀ ਹੈ ਔਰ ਇਹਨਾਂ ਦੀ ਮਾਨ ਟਰੇਡਰ ਇਹਨਾਂ ਦੀ ਫਰਮ ਹੈ ਔਰ ਸਾਰਾ ਇਹਨਾਂ ਦਾ ਕਾਰੋਬਾਰ ਇੱਥੇ ਚੱਲਦਾ ਵਾ। ਔਰ ਰਾਤ ਕਰੀਬ ਇਹਨਾਂ ਦੱਸਿਆ ਕਿ ਦਸ ਗਿਆਰਾਂ ਵਜੇ ਇੱਥੇ ਨਾ ਕੋਈ ਰਾਤ ਚੋਰੀ ਹੋਈ, ਇਹਨਾਂ ਦੀਆਂ ਗੱਡੀਆਂ ਖੜੀਆਂ ਨੇ, ਉਹਨਾਂ ਵਿੱਚੋਂ ਬੈਟਰੀਆਂ ਕੱਢ ਕੇ ਲੈ ਗਿਆ। ਤੇ ਵੇਖੋ, ਚੋਰਾਂ ਦੀ ਇੰਨੇ ਹੌਸਲੇ ਵਧੇ ਹੋਏ ਨੇ ਕਿ ਕੈਮਰੇ, ਸੀਸੀਟੀਵੀ ਸਭ ਕੁਝ ਲੱਗਾ ਹੋਇਆ ਔਰ ਉਹਦੇ ਵਿੱਚ ਸਾਫ਼ ਦਿਸ ਵੀ ਰਿਹਾ, ਕਿਉਂਕਿ ਚਾਰਾਂ ਗੱਡੀਆਂ ਵਿੱਚੋਂ ਦੋ ਦੋ ਬੈਟਰੀਆਂ ਨੇ ਔਰ ਚਾਰਾਂ ਗੱਡੀ ਦੋ ਦੋ ਬੈਟਰੀਆਂ ਕੱਢ ਕੇ ਆਰਾਮ ਨਾਲ ਕਿਸੇ ਚੀਜ਼ ਤੇ ਲੱਦ ਕੇ ਉਹ ਲੈ ਜਾਂਦੇ ਨੇ। ਔਰ ਉਹ ਮੇਰੇ ਦੋਸਤ ਨਾਲ ਵੀ ਗੱਲ ਹੋਈ ਆ, ਉਹਨਾਂ ਸ਼ਾਇਦ ਐਸਐਚਓ ਨੂੰ ਫੋਨ ਕੀਤਾ, ਉਹ ਚੁੱਕਿਆ ਨਹੀਂ ਉਹਨੇ। ਐਸਐਚਓ ਨੇ ਫੋਨ ਕਈ ਵਾਰੀ ਕੀਤਾ, ਕਹਿੰਦਾ ਨਹੀਂ ਚੁੱਕਦੇ ਪਏ। ਉਹਨਾਂ ਦੇ ਕਿਸੇ ਹੋਰ ਮੁਲਾਜ਼ਮ ਨਾਲ ਵੀ ਗੱਲ ਹੋਈ ਆ ਔਰ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ, ਆਪਾਂ ਆਵਾਂਗੇ, ਵੇਖਾਂਗੇ। ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ ਕਿ ਤੁਸੀਂ ਪਹੁੰਚ ਗਏ ਹੋ ਔਰ ਕੋਈ ਪ੍ਰਸ਼ਾਸਨ, ਪੁਲਿਸ ਇੱਥੇ ਨਹੀਂ ਪਹੁੰਚੀ ਔਰ ਕੋਈ ਸੀਸੀਟੀਵੀ ਨਹੀਂ ਖੰਗਾਲਿਆ ਗਿਆ ਆ ਕੇ, ਕੋਈ ਹਲੇ ਤੱਕ ਨਹੀਂ ਪਹੁੰਚਿਆ ਇੱਥੇ। ਵੇਖੋ ਜੀ, ਇਹ ਹੁਣ ਆਮ ਬੈਟਰੀ ਲੈਣ ਜਾਓ ਤੇ ਬਾਰਾਂ ਚੌਦਾਂ ਹਜ਼ਾਰ ਤੋਂ ਬੈਟਰੀ ਨਹੀਂ ਘੱਟ ਮਿਲਦੀ। ਅੱਠ ਬੈਟਰੀਆਂ ਨੇ, ਇਹ ਤੇ ਕਰੀਬ ਇਹਨਾਂ ਦਾ ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ ਹੋਏਗਾ। ਔਰ ਉਹ ਵੀ ਜਿਹੜੀਆਂ ਪਹਿਲੀਆਂ ਵੀ ਗਈਆਂ, ਹੁਣ ਨਵੇਂ ਪੈਸੇ ਖਰਚਣਗੇ, ਇਹ ਤਾਂ ਦੋ ਢਾਈ ਲੱਖ ਥੱਲੇ ਆ ਗਏ। ਔਰ ਇੰਨੇ ਹੌਸਲੇ ਵੱਧ ਗਏ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀਆਂ, ਸ਼ਰੇਆਮ ਸੀਸੀਟੀਵੀ ਕੈਮਰੇ ਲੱਗੇ ਨੇ। ਔਰ ਇਹ ਬਾਈਪਾਸ ਵੀ ਵੇਖੋ ਕਿੱਦਾਂ ਚੱਲਦਾ, ਦਿਨ ਰਾਤ ਚੱਲਦਾ ਰਹਿੰਦਾ। ਔਰ ਕਿਸੇ ਨੇ ਬੈਟਰੀਆਂ ਕਿੰਨਾ ਟਾਈਮ ਲਾਇਆ ਖੋਲ੍ਹਦਿਆਂ, ਕਿੱਦਾਂ ਖੜੀਆਂ ਨੇ। ਪਰ ਇਹ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਸਭ ਤੋਂ ਵੱਡੀ ਨਲਾਇਕੀ ਤੇ ਪ੍ਰਸ਼ਾਸਨ ਦੀ ਹੈ। ਵੇਖੋ ਜੀ, ਇਹ ਕਹਾਵਤਾਂ ਤੇ ਬਿਲਕੁਲ ਸਹੀ ਨੇ। ਤੁਸੀਂ ਵੇਖਦੇ ਹੋਵੋਗੇ ਕਿ ਪ੍ਰਸ਼ਾਸਨ ਦਾ ਤੇ ਆਪਣੇ ਆਪ ਨੂੰ ਬਸ ਲੱਗੇ ਹੋਇਆ ਕਵਰ ਕਰਨ, ਥਾਣੇ ਦੀਆਂ ਕੰਧਾਂ ਉੱਚੀਆਂ ਕਰ ਲਓ। ਦੱਸੋ, ਇਹਨਾਂ ਥਾਣਿਆਂ ਦੀ ਕੰਧਾਂ ਉੱਚੀਆਂ ਕਰ ਲਈਆਂ, ਪਰ ਲੋਕ ਕੀ ਕਰਨ? ਕਿੱਥੇ ਇਹਨਾਂ ਦਾ ਪ੍ਰਸ਼ਾਸਨ ਹੈ? ਕਿੱਥੇ? ਕੋਈ ਰਾਤ ਕਿਤੇ ਗਸ਼ਤ ਨਹੀਂ ਹੋ ਰਹੀ, ਕੁਛ ਨਹੀਂ ਕਰ। ਸਾਡਾ ਵੀ ਸੜਕ ਤੇ ਘਰ ਹੈ, ਕੋਈ ਰਾਤ ਨਹੀਂ ਦਿਖਦਾ। ਦਿਨ ਦਿਹਾੜੇ ਰਾਤ ਹੁਣ ਲੁੱਟਾਂ ਖੋਹਾਂ ਹੋ ਰਹੀਆਂ ਨੇ। ਬਿਲਕੁਲ ਪ੍ਰਸ਼ਾਸਨ ਤੇ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਪਿਆ ਜੀ। ਸਭ ਤੋਂ ਪਹਿਲਾਂ ਤੇ ਇੱਥੇ ਕਿਸੇ ਨੂੰ ਆ ਕੇ ਕੋਈ ਸੀਸੀਟੀਵੀ ਫੁਟੇਜ ਵੇਖਣੀ ਚਾਹੀਦੀ ਹੈ, ਕਿਉਂਕਿ ਪੁਲਿਸ ਕੋਲ ਤੇ ਬਹੁਤ ਜ਼ਿਆਦਾ ਤਕਨੀਕਾਂ ਨੇ, ਜਿਹੜਾ ਪਤਾ ਵੀ ਵੇਖ ਲੱਗ ਵੀ ਸਕਦਾ ਹੈ, ਕਿਉਂਕਿ ਸ਼ਰੇਆਮ ਮੈਂ ਵੀ ਸੀਸੀਟੀਵੀ ਵੇਖੀ ਹੈ ਔਰ ਸ਼ਰੇਆਮ ਉਹ ਬੰਦਾ ਦਿਖਾਈ ਦੇ ਰਿਹਾ। ਪਰ ਜਦੋਂ ਇੱਥੇ ਫਿਲਹਾਲ ਕੋਈ ਪਹੁੰਚਿਆ ਹੀ ਨਹੀਂ। ਪਰ ਇਹ ਤੋਂ ਵੱਡੀ ਗੱਲ ਕਿੱਡੀ ਕੁ ਮਾੜੀ ਗੱਲ ਆ ਕਿ ਕਮ ਸੇ ਕਮ ਤੁਸੀਂ ਆ ਕੇ, ਜੇ ਉਹ ਘਰ ਨਹੀਂ, ਲੇਡੀਜ਼ ਇਕੱਲੇ ਘਰ ਸਨ, ਉਹਨਾਂ ਦੇ ਫਾਦਰ ਸਾਹਿਬ ਘਰ ਹਨ, ਤੁਸੀਂ ਆਓ, ਕੋਈ ਵੇਖੋ, ਆ ਕੇ ਵੇਖੋ। ਹਾਲੇ ਤੇ ਬੈਟਰੀਆਂ ਕੱਢੀਆਂ, ਜੇ ਉਹ ਲੇਡੀਜ਼ ਇਕੱਲੇ ਘਰ ਨੇ, ਕੋਈ ਹੋਰ ਵੀ ਵਾਰਦਾਤ ਹੋ ਸਕਦੀ।